ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਖਿਰ ਸਾਡੇ ਮਨ ਦੇ ਵਿੱਚ ਪ੍ਰਸ਼ਨ ਹੁੰਦਾ ਵੀ ਜਿਹੜੇ ਮੂੰਹ ਵਿੱਚ ਪਾਠ ਕਰਦੇ ਨੇ ਜਾਂ ਉੱਚੀ ਉੱਚੀ ਬੋਲ ਕੇ ਪਾਠ ਕਰਦੇ ਨੇ, ਉਹਦਾ ਫਲ ਜ਼ਿਆਦਾ ਹੈ। ਤੇ ਇਹਨੂੰ ਆਪਾਂ ਗੁਰਬਾਣੀ ਦੇ ਅਨੁਸਾਰ ਹੀ ਸਮਝਾਂਗੇ ਕਿ ਪਾਠ ਸਾਨੂੰ ਮੂੰਹ ਦੇ ਵਿੱਚ ਕਰਨਾ ਚਾਹੀਦਾ ਜਾਂ ਥੋੜਾ ਜਿਹਾ ਉੱਚੀ ਉੱਚੀ ਬੋਲ ਕੇ ਕਰਨਾ ਚਾਹੀਦਾ। ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਜੀ, ਜਿਸ ਤਰ੍ਹਾਂ ਮਰਜ਼ੀ ਪਾਠ ਕਰ ਲਵੋ, ਉਹਦਾ ਫਲ ਤੁਹਾਨੂੰ ਜ਼ਰੂਰ ਮਿਲਦਾ ਆ। ਗੱਲ ਸਾਰੀ ਤੁਹਾਡੀ ਸ਼ਰਧਾ ਭਾਵਨਾ ਦੀ ਹੁੰਦੀ ਆ। ਇੱਕ ਜ਼ਰੂਰੀ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਆ ਜੀ, ਬਾਬਾ ਨੰਦ ਸਿੰਘ ਮਹਾਰਾਜ ਦੀ ਸਾਖੀ ਆ, ਤੁਸੀਂ ਜ਼ਰੂਰ ਸੁਣਿਓ ਤੇ ਤੁਹਾਨੂੰ ਸਾਰੀ ਗੱਲ ਸਮਝ ਆ ਜੂਗੀ ਵੀ ਪਾਠ ਕਿਸ ਤਰ੍ਹਾਂ ਕਰਨਾ ਚਾਹੀਦਾ। ਤੇ ਵਾਹਿਗੁਰੂ ਜੀ, ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਤੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰਿਓ। ਜਗਰਾਉਂ ਸ਼ਹਿਰ ਵਿੱਚ ਇੱਕ ਮਸੀਤ ਬਣੀ ਹੋਈ ਸੀ, ਉਹਦੇ ਵਿੱਚ ਇੱਕ ਮੌਲਵੀ ਰਹਿੰਦਾ ਸੀ। ਉਹਨੂੰ ਕੁਰਾਨ ਸ਼ਰੀਫ ਪੜ੍ਹਨਾ ਨਾ ਜ਼ੁਬਾਨੀ ਯਾਦ ਸੀ ਜੀ, ਉਹਨੂੰ ਵਧੀਆ ਲੱਗਦਾ ਸੀ ਤੇ ਉਹਨੂੰ ਜ਼ੁਬਾਨੀ ਯਾਦ ਸੀ ਸਾਰਾ। ਉਹਨੂੰ ਰੱਬ ਨੂੰ ਮਿਲਣ ਦੀ ਲਗਨ ਲੱਗੀ ਹੋਈ ਸੀ। ਹੁਣ ਦੇਖੋ ਜੀ, ਕਿਸੇ ਨੂੰ ਕਾਸੇ ਦੀ ਲਗਨ ਹੁੰਦੀ ਆ, ਕਿਸੇ ਨੂੰ ਪੈਸੇ ਦੀ, ਦੌਲਤ, ਸ਼ੋਹਰਤ ਕਿਸੇ ਨਾ ਕਿਸੇ ਦੀ ਹੁੰਦੀ ਆ, ਕਿਸੇ ਨੂੰ ਗੱਡੀ ਦੀ, ਪਰ ਉਹ ਬੰਦੇ ਨੂੰ ਰੱਬ ਨੂੰ ਮਿਲਣ ਦੀ ਲਗਨ ਲੱਗੀ ਹੋਈ ਸੀ। ਹਰ ਕਿਸੇ ਤੋਂ ਕੁਝ ਨਾ ਕੁਝ ਪੁੱਛਦਾ। ਇੱਕ ਦਿਨ ਉਹਨੂੰ ਪਤਾ ਲੱਗਾ ਕਿ ਪਾਕ ਪਟਨ ਵਿੱਚ ਭੋਰਾ ਆ, ਉੱਥੇ ਸਿਲਾ ਕੱਟਣ ਨਾਲ ਰੱਬ ਮਿਲਦਾ ਵਾ। ਇਸੇ ਸ਼ੌਂਕ ਦੇ ਨਾਲ ਜੀ ਉਹ ਅਜਮੇਰ ਪਹੁੰਚਿਆ, ਉੱਥੋਂ ਪਾਕ ਪਟਨ ਪਹੁੰਚ ਗਿਆ। ਇੱਥੇ ਬਾਬਾ ਫਰੀਦ ਜੀ ਦਾ ਦਰਬਾਰ ਆ, ਉੱਥੇ ਇੱਕ ਥੱਲੇ ਆ ਨਾ, ਉਹਦੇ ਨੀਚੇ ਭੋਰਾ ਸਾਹਿਬ ਬਣਾ ਹੋਇਆ। ਤੇ ਭੋਰੇ ਵਿੱਚ ਸੋਚਿਆ ਵੀ ਮੌਲਵੀ ਨੇ ਸੋਚਿਆ ਵੀ ਚਲੀਸਾ ਕੱਟਿਆ ਜਾਵੇ, ਭਾਵ 40 ਦਿਨ, ਤਾਂ ਵੀ ਜਿਹੜਾ ਬੰਦਾ ਆ ਜੀ ਉਹ ਸਵਰਗ ਵਿੱਚ ਚਲਾ ਜਾਂਦਾ। ਪਰ ਬਹੁਤ ਔਖਾ ਆ ਇਹ, ਦੇਖੋ ਜੀ, ਹਨਾ। ਦੇਖੋ, ਜੇ 40 ਦਿਨ ਲਈ ਕਿਸੇ ਨੂੰ ਵੀ ਅੰਦਰ ਵਾੜ ਦਿੱਤਾ ਤਾਂ ਬਾਹਰ ਵੀ ਨਹੀਂ ਕੱਢਣਾ, ਤੇ ਕਿੰਨਾ ਔਖਾ ਕੰਮ ਆ ਨਾ, ਦੇਖੋ ਤੁਸੀਂ। ਤੇ ਜਿਹੜਾ ਅੰਦਰ ਜਾਂਦਾ ਉਹਨੂੰ ਜੌਂ ਦੇ ਦਿੰਦੇ ਤੇ ਇੱਕ ਲੋਟਾ ਪਾਣੀ ਦਾ ਦੇ ਦਿੰਦੇ, ਪਰ ਪਹਿਲਾਂ ਹੀ ਉਹ ਲਿਖਾ ਲੈਂਦੇ ਵੀ ਜੇ ਅੰਦਰ ਮਰ ਜਾਵੇਂਗਾ ਤਾਂ ਸਾਡੀ ਕੋਈ ਜ਼ਿੰਮੇਵਾਰੀ ਨਹੀਂ। ਜਿਸ ਤਰ੍ਹਾਂ ਹਸਪੀਟਲਾਂ ਵਿੱਚ ਹੁੰਦਾ ਨਾ ਜੀ, ਕਿਸੇ ਦੀ ਬਹੁਤ ਕ੍ਰਿਟੀਕਲ ਸਿਚੁਏਸ਼ਨ ਹੁੰਦੀ ਆ, ਉਹ ਪਹਿਲੇ ਹੀ ਲਿਖਾ ਲੈਂਦੇ ਆ ਵੀ ਜਾਂ ਅਸੀਂ ਆਪਰੇਸ਼ਨ ਕਰਦੇ ਆ ਵੀ ਅਸੀਂ ਇਸ ਚੀਜ਼ ਦੇ ਜ਼ਿੰਮੇਵਾਰ ਨਹੀਂ ਹੈਗੇ, ਇਹ ਤੁਹਾਡੀ ਜ਼ਿੰਮੇਵਾਰੀ ਆ ਜੇ ਤੁਹਾਡੇ ਬੰਦੇ ਨੂੰ ਕੁਝ ਹੋ ਜਾਂਦਾ ਆ। ਠੀਕ ਆ ਜੀ। ਮੌਲਵੀ ਰੱਬ ਨੂੰ ਮਿਲਣਾ ਚਾਹੁੰਦਾ ਸੀ, ਉਹਨੇ ਸਾਰੀਆਂ ਸ਼ਰਤਾਂ ਹੀ ਮੰਨ ਲਈਆਂ। ਜਦੋਂ ਉਹਨਾਂ ਨੇ ਅੰਦਰ ਵਾੜ ਦਿੱਤਾ, ਲਾਈਟਾਂ ਬੰਦ ਕਰ ਦਿੱਤੀਆਂ, ਅੰਦਰ ਬਹੁਤ ਹਨੇਰਾ ਸੀ। ਇਹ ਨਾ ਇੰਨਾ ਡਰਿਆ ਹੋਇਆ ਸੀ, ਜਦੋਂ ਉਹਨੂੰ ਭੁੱਖ ਲੱਗੀ, ਉਹਨਾਂ ਵਿੱਚੋਂ ਇੱਕ ਜੌਂ ਖਾਂਦਾ ਤੇ ਨਾਲ ਹੀ ਇੱਕ ਘੁੱਟ ਪਾਣੀ ਦਾ ਪੀਤਾ ਉਹਨੇ, ਤੇ ਖਿਆਲ ਆਇਆ, ਇੱਕ ਜੌਂ ਇਹ ਤਾਂ ਇੱਕ ਦਿਨ ਗੁਜ਼ਾਰਾ ਕਰਨ ਲਈ ਆ, ਵੀ 40 ਦਿਨ 40 ਜੌਆਂ ਦੇ ਨਾਲ ਕਿਵੇਂ ਦਿਨ ਕੱਢੇਗਾ ਉਹ?
ਤਾਂ ਉਹ ਹੋਰ ਘਬਰਾ ਗਿਆ। ਜਦੋਂ ਉਹਨੂੰ ਇੱਦਾਂ ਫੀਲ ਹੋਇਆ ਨਾ ਵੀ ਇੱਕ ਲੋਟਾ ਪਾਣੀ ਤੇ 40 ਜੌਆਂ ਨਾਲ ਵੀ ਇੰਨੇ ਦਿਨ ਕੱਢਣੇ ਕਿੰਨੇ ਔਖਾ, ਸਿਰਫ ਇੱਕ ਦਾਣਾ ਰੋਜ਼ ਖਾਣਾ ਸੀ ਜੀ ਜੌਆਂ ਦਾ। ਗਿਆ ਤਾਂ ਸੀ ਜਾਪ ਕਰਨ ਵਾਸਤੇ, ਪਰ ਕਰ ਨਹੀਂ ਸਕਿਆ। ਰੋਣ ਲੱਗ ਪਿਆ ਵੀ ਹੁਣ ਇੱਥੋਂ ਕਿਵੇਂ ਨਿਕਲੂੰਗਾ, ਹੁਣ ਤਾਂ ਮੈਂ ਮਾਰਿਆ ਗਿਆ। ਰਾਤ ਹੋਈ, ਇੱਕ ਵਿਰਲ ਵਿੱਚੋਂ ਇੱਕ ਬਿਰਧ ਪਤਾ ਨਹੀਂ ਕਿੱਥੋਂ ਆ ਗਿਆ, ਲੰਬਾ ਚੌੜਾ, ਹੱਥ ਵਿੱਚ ਸੋਟੀ, ਸੋਹਣੇ ਕੱਪੜੇ ਚਿੱਟੇ ਰੰਗ ਦੇ ਪਾਏ ਹੋਏ ਆ, ਤੇ ਪੁੱਛਿਆ ਵੀ ਰੋਨਾ ਕਿਉਂ ਆ? ਰੱਬੀ ਰੂਹ ਨੇ ਕਾਰਨ ਪੁੱਛਿਆ ਜੀ, ਤਾਂ ਇਹਨੇ ਦੱਸਿਆ ਵੀ ਮੈਂ ਰੋਨਾ ਤਾਂ ਵਾਂ ਵੀ ਮੈਂ ਹੁਣ ਮਰ ਕੇ ਹੀ ਬਾਹਰ ਨਿਕਲੇਗਾ। ਇਹ ਅਸਲ 'ਚ ਮਹਾਂਪੁਰਖ ਸੀ ਜੀ, ਧੰਨ ਧੰਨ ਬਾਬਾ ਨੰਦ ਸਿੰਘ ਮਹਾਰਾਜ ਜੀ। ਇਹਨਾਂ ਨੇ ਆਪਣਾ ਬਿਰਦ ਪਹਿਚਾਣਿਆ ਵੀ ਵਿੱਚ ਇੱਕ ਮੌਲਵੀ ਵਿਚਾਰਾ ਸਾਡੇ ਨੇੜੇ ਦਾ ਹੀ ਰਹਿਣ ਵਾਲਾ, 3 ਕੁ ਮੀਲ ਨਾਨਕਸਰ ਤੋਂ, ਇਹਦੇ ਤੇ ਜਾ ਕੇ ਕਿਰਪਾ ਕਰ ਦਈਏ। ਫਿਰ ਬਾਬਾ ਨੰਦ ਸਿੰਘ ਮਹਾਰਾਜ ਜੀਆਂ ਨੇ ਉਹਨਾਂ ਨੂੰ ਬਚਨ ਕੀਤੇ ਤੇ ਦੇਖ ਕੇ, ਭਾਈ ਮੈਂ ਤੈਨੂੰ ਇਹ ਗੱਲ ਕਹਿਣੀ ਆ, ਤੈਨੂੰ ਇੱਥੇ ਆਉਣ ਦੀ ਕੀ ਲੋੜ ਸੀ? ਤੂੰ ਆਪਣੇ ਨੇੜੇ ਤੇੜੇ ਵੀ ਤਾਂ ਕੋਈ ਫਕੀਰ ਲੱਭ ਸਕਦਾ ਸੀ। ਇੱਥੇ ਭੁੱਖੇ ਭਾਵ ਰਹਿ ਕੇ 40 ਦਿਨ ਕੀ ਲਵੇਂਗਾ? ਆਖੇ ਹੁਣ ਮੈਂ ਜੀ ਕੀ ਕਰਾਂ, ਮੈਂ ਤਾਂ ਬਾਹਰ ਵੀ ਨਹੀਂ ਜਾ ਸਕਦਾ। ਮਹਾਂਪੁਰਖ ਜੀ ਕਹਿਣ ਲੱਗੇ, ਭਾਈ ਕਿਉਂ ਨਹੀਂ ਜਾ ਸਕਦਾ? ਜਾ ਦੇਖ ਦਰਵਾਜ਼ਾ ਖੁੱਲ੍ਹਾ, ਬਾਹਰ ਕੱਢ ਦਿੱਤਾ। ਬੂਹੇ 'ਚੋਂ ਜਦੋਂ ਬਾਹਰ ਕੱਢਿਆ ਜੀ, ਬਾਹਰ ਆ ਕੇ ਪੁੱਛਦਾ ਵੀ ਇੱਥੇ ਕੋਈ ਫਕੀਰ ਰਹਿੰਦਾ ਆ? ਅਜੇ ਵੀ ਇਹਨੂੰ ਭੁਲੇਖਾ ਸੀ ਕਿ ਮੁਸਲਮਾਨ ਹੀ ਫਕੀਰ ਹੁੰਦਾ। ਬਾਬਾ ਨੰਦ ਸਿੰਘ ਮਹਾਰਾਜ ਜੀਆਂ ਨੇ ਫਿਰ ਉਹਨੂੰ ਸਮਝਾਇਆ ਵੀ ਭਾਈ ਕੋਈ ਬੁੱਚੜ ਹੋਵੇ ਨਾ, ਗਾਵਾਂ ਚਾਰਨ ਵਾਲਾ, ਗਊਆਂ ਚਾਰਨ ਵਾਲਾ ਹੋਵੇ, ਉਹ ਵੀ ਮਰਨ ਵੇਲੇ ਜੇ ਇਹ ਕਹਿ ਦੇਵੇ ਵੀ ਧੰਨ ਗੁਰੂ ਰਾਮਦਾਸ ਮਹਾਰਾਜ ਜੀਓ, ਮੈਂ ਤੇਰੀ ਨਗਰੀ ਦਾ ਵਾਸੀ ਹਾਂ, ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਜੀ, ਉਹ ਵੀ ਦਰਗਾਹ ਨੂੰ ਜਾਂਦਾ ਜੀ, ਉਹਦਾ ਲੇਖਾ ਕੋਈ ਨਹੀਂ ਪੁੱਛਦਾ ਫਿਰ, ਕਿਉਂਕਿ ਗੁਰੂ ਰਾਮਦਾਸ ਮਹਾਰਾਜ ਦੀ ਨਗਰੀ ਦਾ ਵਾਸੀ ਬਣ ਗਿਆ ਨਾ। ਕਹਿਣ ਦਾ ਮਤਲਬ ਇਹੀ ਆ ਵੀ ਆਪਾਂ ਕੁਝ ਚੀਜ਼ਾਂ ਆਪ ਹੀ ਔਖੀਆਂ ਬਣਾਈਆਂ ਹੋਈਆਂ ਨੇ। ਕਹਿਣ ਦਾ ਭਾਵ ਜੀ ਖੇਡ ਬੜੀ ਸੌਖੀ ਹੁੰਦੀ ਆ, ਪਰ ਜਿਹੜੇ ਲੋਕ ਉਹ ਇਹਨਾਂ ਗੱਲਾਂ ਵਿੱਚ ਫਸੇ ਹੋਏ ਨੇ, ਜਿੱਦੇ ਹੁਣ ਕਈ ਲੋਕ ਜੀ ਹੁੰਦੇ ਆ ਜਾਤਾਂ ਪਾਤਾਂ ਨੂੰ ਬਹੁਤ ਜ਼ਿਆਦਾ ਮੰਨਦੇ ਨੇ, ਉਹ ਜਾਤਾਂ ਪਾਤਾਂ 'ਚ ਹੀ ਫਸੇ ਰਹਿ ਜਾਂਦੇ ਨੇ। ਇਹਨਾਂ ਨੂੰ ਜ਼ਿਆਦਾ ਮੰਨਦੇ ਨੇ ਵੀ ਇਹ ਜੱਟ ਆ, ਖੱਤਰੀ ਆ, ਮਿਸਤਰੀ ਆ, ਜਾਂ ਕੋਈ ਛੋਟੀ ਜਾਤ ਆ ਜਾਂ ਕੋਈ ਉੱਚੀ ਜਾਤ ਆ, ਹਨਾ। ਗੁਣਾਂ ਦੇ ਗਾਹਕ ਨਹੀਂ ਬਣਦੇ ਜੀ ਕਦੇ ਵੀ। ਐਵੇਂ ਹਨੇਰੇ ਵਿੱਚ ਨਾ ਫਸੇ ਹੋਏ ਰਹੋ, ਠੀਕ ਆ ਜੀ। ਉਹ ਮੌਲਵੀ ਜਿਹੜਾ ਸੀ ਨਾ, ਪੁੰਨਿਆ ਦਾ ਦਿਨ ਸੀ, ਸੰਗਤਾਂ ਦੂਰੋਂ ਦੂਰੋਂ ਚੱਲ ਕੇ ਆ ਰਹੀਆਂ ਸੀ। ਨਜ਼ਰ ਪਈ ਤਾਂ ਪੁੱਛ ਰਿਹਾ ਸੀ ਵੀ ਕਿੱਧਰ ਨੂੰ ਜਾ ਰਹੇ ਹੋ? ਤਾਂ ਲੋਕ ਕਹਿਣ ਲੱਗੇ ਜੀ ਸੰਤਾਂ ਦੇ ਦਰਸ਼ਨ ਕਰਨ ਚੱਲੇ ਆ। ਕਹਿਣ ਲੱਗਾ ਕਿਹੜੇ ਸੰਤ ਨੇ? ਲੋਕ ਕਹਿਣ ਲੱਗੇ ਜੀ ਫਕੀਰ ਨੇ। ਤਾਂ ਮੌਲਵੀ ਦਾ ਦਿਲ ਕੀਤਾ ਵੀ ਮੈਂ ਵੀ ਜਾ ਕੇ ਆਵਾਂ, ਦਰਸ਼ਨ ਕਰਾਂ। ਗੁਰਮੁਖਾਂ ਦਾ ਮੇਲ ਹੋਇਆ, ਮਹਾਂਪੁਰਖਾਂ ਦੇ ਦਰਸ਼ਨ ਹੋ ਗਏ, ਤਾਂ ਉਹਨਾਂ ਨੇ ਕਿਹਾ ਭਾਈ ਵਾਹਿਗੁਰੂ ਵਾਹਿਗੁਰੂ ਜਪਿਆ ਕਰ। ਮੌਲਵੀ ਉੱਥੇ ਜਾ ਕੇ ਰੋਣ ਲੱਗ ਪਿਆ, ਤਾਂ ਇਹ ਤਾਂ ਉਹੀ ਮਹਾਂਪੁਰਖ ਨੇ ਜਿਨ੍ਹਾਂ ਨੇ ਮੈਨੂੰ ਭੋਰਾ ਸਾਹਿਬ ਵਿੱਚ ਦਰਸ਼ਨ ਦਿੱਤੇ ਸੀ, ਮੈਂ ਮਰ ਜਾਣਾ ਸੀ, ਇਹਨਾਂ ਨੇ ਮੈਨੂੰ ਬਚਾ ਲਿਆ।
ਜਦੋਂ ਸਾਰੀ ਸੰਗਤ ਚਲੀ ਗਈ ਤਾਂ ਬਾਬਾ ਆਨੰਦ ਸਿੰਘ ਮਹਾਰਾਜ ਜੀਆਂ ਨੇ ਪੁੱਛਿਆ ਮੌਲਵੀ ਸਾਹਿਬ ਨੂੰ ਵੀ ਤੁਹਾਡਾ ਕੀ ਹਾਲ ਹੈ? ਉਹ ਰੋ ਪਿਆ, ਤੁਸੀਂ ਕਹਿਣ ਲੱਗਿਆ, ਤੁਸੀਂ ਤਾਂ ਅੰਤਰਜਾਮੀ ਹੋ, ਜਾਣੀ ਜਾਣ ਹੋ। ਇਹ ਮੌਲਵੀ ਜੀ ਰੋਜ਼ ਆਉਣ ਲੱਗ ਪਿਆ। ਇੱਕ ਦਿਨ ਉਹਨਾਂ ਨੇ ਮਹਾਂਪੁਰਖਾਂ ਦੀ ਉਹਨੂੰ ਬੇਨਤੀ ਕੀਤੀ ਵੀ ਮਹਾਂਪੁਰਖੋ ਜੀ, ਮੈਨੂੰ ਅੰਮ੍ਰਿਤ ਛਕਾ ਦਿਓ। ਬਾਬਾ ਆਨੰਦ ਸਿੰਘ ਮਹਾਰਾਜ ਜੀ ਪੁੱਛਣ ਲੱਗੇ, ਕਹਿੰਦੇ ਭਾਈ ਕਿੰਨਾ ਪੜ੍ਹਿਆ ਹੋਇਆ? ਤਾਂ ਜਿਹੜਾ ਜੀ ਉਹ ਮੌਲਵੀ ਸੀ ਉਹ ਕਹਿਣ ਲੱਗਿਆ ਵੀ ਪੜ੍ਹਿਆ ਤਾਂ ਬਹੁਤ ਹੋਇਆ ਜੀ, ਪੜ੍ਹਿਆ ਮੈਂ ਇੰਨਾ ਕੁ ਹੋਇਆ ਵੀ ਮੈਂ ਕੁਰਾਨ ਸ਼ਰੀਫ ਸਾਰੀ ਪੜ੍ਹ ਲੈਂਦਾ। ਤਾਂ ਮਹਾਂਪੁਰਖ ਜੀ ਫੇਰ ਕਹਿਣ ਲੱਗੇ, ਕਹਿੰਦੇ ਭਾਈ ਤੂੰ ਐਂ ਦੱਸ ਵੀ ਪੜ੍ਹਿਆ ਕਿੰਨਾ ਹੋਇਆ, ਠੀਕ ਆ। ਤਾਂ ਜੀ ਉਹ ਕਹਿਣ ਲੱਗਿਆ, ਕਹਿੰਦੇ ਜੀ ਪੜ੍ਹਿਆ ਮੈਂ ਇੰਨਾ ਕੁ ਹੋਇਆ ਵੀ ਲੋਕ ਮੇਰੇ ਤੋਂ ਕੁਰਾਨ ਸ਼ਰੀਫ ਦੇ ਅਰਥ ਪੁੱਛਦੇ ਨੇ। ਫਿਰ ਬਾਬਾ ਆਨੰਦ ਸਿੰਘ ਜੀ ਕਹਿਣ ਲੱਗੇ, ਕਿਰਪਾ ਕਰਿਓ ਸੁਣਾਇਓ ਜਰਾ। ਜਦੋਂ ਉਹ ਸੁਣਾਉਣ ਲੱਗਿਆ ਤਾਂ ਬਾਬਾ ਆਨੰਦ ਸਿੰਘ ਮਹਾਰਾਜ ਜੀ ਕਹਿਣ ਲੱਗੇ ਮੌਲਵੀ ਨੂੰ ਵੀ ਗਲਤ ਬੋਲ ਪਏ ਤੁਸੀਂ, ਫੇਰ ਬੋਲੋ। ਫੇਰ ਉਹ ਬੋਲਿਆ, ਮੌਲਵੀ ਨੇ ਕਿਹਾ ਭਾਈ ਗਲਤ, ਫੇਰ ਤੁਸੀਂ ਗਲਤ ਬੋਲ ਰਹੇ ਹੋ, ਮੌਲਵੀ ਨੂੰ ਕਿਹਾ। ਮੌਲਵੀ ਕਹਿਣ ਲੱਗਿਆ ਜੀ ਇੰਨਾ ਚਿਰ ਹੋ ਗਿਆ ਪੜ੍ਹਦੇ ਨੂੰ, ਇਹਦਾ ਇਹੀ ਮਤਲਬ ਆ, ਇਹੀ ਅਰਥ ਨਿਕਲਦੇ ਨੇ ਇਹਨਾਂ ਦੇ। ਜਦੋਂ ਬਾਬਾ ਆਨੰਦ ਸਿੰਘ ਮਹਾਰਾਜ ਜੀਆਂ ਨੇ ਆਪ ਪੜ੍ਹ ਕੇ ਸੁਣਾਇਆ ਤਾਂ ਜੀ ਉਹ ਹੱਕਾ ਬੱਕਾ ਰਹਿ ਗਿਆ। ਜਿਹੜਾ ਕੁਰਾਨ ਸ਼ਰੀਫ ਆ ਉਹ ਮੁਸਲਮਾਨਾਂ ਦਾ ਬਹੁਤ ਪਵਿੱਤਰ ਗ੍ਰੰਥ ਆ, ਜਿੱਦਾਂ ਆਪਣੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ ਬਹੁਤ ਪਵਿੱਤਰ ਨੇਗੇ ਨਾ ਆਪਣੇ ਲਈ, ਉਸੇ ਤਰ੍ਹਾਂ ਉਹਨਾਂ ਦਾ ਇਹ ਪਵਿੱਤਰ ਗ੍ਰੰਥ ਆ। ਤੇ ਜਦੋਂ ਬਾਬਾ ਨੰਦ ਸਿੰਘ ਮਹਾਰਾਜ ਜੀ ਨੇ ਦੱਸਿਆ ਵੀ ਇਹਦਾ ਇਹ ਮਤਲਬ ਨਿਕਲਦਾ, ਤਾਂ ਉਹ ਬਾਬਾ ਜੀ ਦੇ ਪੈਰੀਂ ਲਿਪਟ ਗਿਆ ਤੇ ਕਹਿਣ ਲੱਗਿਆ, ਕਿਰਪਾ ਕਰੋ ਮਹਾਰਾਜ ਜੀਓ, ਕਿਰਪਾ ਕਰੋ, ਤੁਸੀਂ ਤਾਂ ਬਹੁਤ ਜ਼ਿਆਦਾ ਜਾਣੀ ਜਾਣ ਓ, ਅੰਤਰਯਾਮੀ ਹੋ। ਕਿਰਪਾ ਹੋ ਗਈ ਜੀ, ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਜੀ ਉਹਨਾਂ ਦੀ ਬਾਣੀ ਸੁਖਮਨੀ ਸਾਹਿਬ ਉਹਦੀ ਝੋਲੀ ਵਿੱਚ ਪਾ ਦਿੱਤੀ ਬਾਬਾ ਨੰਦ ਸਿੰਘ ਮਹਾਰਾਜ ਜੀਆਂ ਨੇ। ਕਿਹਾ ਭਾਈ ਬਾਣੀ ਪੜ੍ਹਿਆ ਕਰ। ਤੇ ਉਹਨਾਂ ਨਿਤਨੇਮੀ ਹੋ ਗਿਆ, ਪੰਜ ਪਾਠ ਸੁਖਮਨੀ ਸਾਹਿਬ ਦੇ ਹਰ ਰੋਜ਼ ਕਰਨ ਲੱਗਿਆ ਤੇ ਬਾਣੀ ਕੰਠ ਵੀ ਹੋ ਗਈ ਜੀ ਉਹਨੂੰ ਸੁਖਮਨੀ ਸਾਹਿਬ ਦੀ ਬਾਣੀ। ਤੇ ਕੁਝ ਮੁਸਲਮਾਨ ਉਹਨਾਂ ਨੂੰ ਕਾਫਰ ਕਹਿਣ ਲੱਗੇ, ਮੌਲਵੀ ਨਹੀਂ ਕਹਿਣ ਲੱਗੇ ਵੀ ਜਾਂ ਤਾਂ ਮਸੀਤ ਛੱਡ ਦੇ ਜਾਂ ਕੁਛ ਵੀ ਕਰ ਲਾ ਹਨਾ ਵੀ, ਪਰ ਤੈਂ ਬਾਣੀ ਨਹੀਂ ਪੜ੍ਹਨੀ ਤੂੰ, ਕਿਉਂਕਿ ਤੂੰ ਮੁਸਲਮਾਨ ਹੋ ਕੇ ਤੂੰ ਬਾਣੀ ਪੜ੍ਹ ਰਿਹਾ ਤੇ ਇਹ ਨਹੀਂ ਪੜ੍ਹਨੀ। ਤਾਂ ਜੀ ਜਿਹੜਾ ਉਹ ਮੌਲਵੀ ਸੀ ਉਹਨੇ ਮਸੀਤ ਛੱਡਤੀ, ਕਿਰਾਏ ਦਾ ਮਕਾਨ ਲੈ ਲਿਆ, ਪਰ ਸੁਖਮਨੀ ਸਾਹਿਬ ਦੀ ਬਾਣੀ ਪੜ੍ਹਨੀ ਉਹਨੇ ਨਹੀਂ ਛੱਡੀ। ਫਿਰ ਉਹ ਇੱਕ ਵਾਰ ਸੰਤ ਬਾਬਾ ਨੰਦ ਸਿੰਘ ਮਹਾਰਾਜ ਜੀਆਂ ਕੋਲੇ ਗਿਆ ਤਾਂ ਉਹਨੇ ਕਿਹਾ ਵੀ ਬਾਣੀ ਨੂੰ ਮੈਂ ਕਿਵੇਂ ਪੜ੍ਹਾਂ? ਤਾਂ ਬਾਬਾ ਨੰਦ ਸਿੰਘ ਮਹਾਰਾਜ ਜੀਆਂ ਨੇ ਬਚਨ ਕਰਿਆ ਵੀ ਬਾਣੀ ਤੂੰ ਬਹੁਤ ਸਹਿਜੇ ਸਹਿਜੇ ਤੇ ਪਿਆਰ ਨਾਲ ਪੜ੍ਹਨੀ ਆ, ਬਾਣੀ ਨੂੰ ਉੱਚੀ ਉੱਚੀ ਬੋਲ ਕੇ ਪੜ੍ਹ ਵੀ ਤਾਂ ਜੋ ਤੇਰੇ ਕੰਨ ਸੁਣ ਸਕਣ, ਤੇਰੀ ਰਸਨਾ ਪਵਿੱਤਰ ਹੋ ਸਕੇ। ਵੀ ਜੇ ਤੈਨੂੰ ਨੀਂਦ ਦਾ ਚੱਕਰ ਦੌਰਾ ਪੈ ਰਿਹਾ ਨਾ, ਵੀ ਤੇਰੀ ਨੀਂਦ ਆ ਜਿਹੜੀ ਉਹ ਉੱਡ ਫੁੱਡ ਜਾਵੇ, ਵੀ ਤੇਰਾ ਸਾਰਾ ਧਿਆਨ ਉਸ ਅਕਾਲ ਪੁਰਖ ਵਾਹਿਗੁਰੂ ਦੀ ਬਾਣੀ ਵਿੱਚ ਕੇਂਦਰਿਤ ਹੋਣਾ ਚਾਹੀਦਾ। ਤੂੰ ਇੰਨਾ ਮਗਨ ਹੋਣਾ ਚਾਹੀਦਾ ਬਾਣੀ ਪੜ੍ਹਨ ਵਿੱਚ ਵੀ ਤੇਰੇ ਆਸੇ-ਪਾਸੇ ਕੀ ਹੋ ਰਿਹਾ ਤੈਨੂੰ ਪਤਾ ਵੀ ਨਾ ਲੱਗੇ।
ਕੋਈ ਕੁਛ ਕਰੀ ਜਾ ਰਿਹਾ, ਪਰ ਤੈਨੂੰ ਇਸ ਚੀਜ਼ ਦਾ ਫਰਕ ਨਹੀਂ ਪੈਣਾ ਚਾਹੀਦਾ। ਬਾਣੀ ਨੂੰ ਉੱਚੀ ਉੱਚੀ ਬੋਲ ਕੇ ਜੀ ਪੜ੍ਹੋ, ਕਹਿੰਦੇ ਵੀ ਜਿਹੜੇ ਤੁਹਾਡੇ ਕੰਨ ਸੁਣ ਸਕਣ ਤੇ ਰਸਨਾ ਪਵਿੱਤਰ ਹੋ ਸਕੇ। ਤੇ ਮੌਲਵੀ ਨੇ ਜੀ ਉਸੇ ਤਰ੍ਹਾਂ ਬਾਣੀ ਪੜ੍ਹਨੀ ਸ਼ੁਰੂ ਕੀਤੀ ਤੇ ਬਾਣੀ ਵੀ ਉਹ ਇੰਨੇ ਪਿਆਰ ਤੇ ਸਹਿਜੇ ਨਾਲ ਪੜ੍ਹਦਾ ਸੀ, ਬਾਣੀ ਕੰਠ ਹੋ ਗਈ। ਤੇ ਨਾਲ ਜੀ ਉਹਨੇ ਬਾਬਾ ਨੰਦ ਸਿੰਘ ਮਹਾਰਾਜ ਜੀ ਨੇ ਕਿਹਾ ਵੀ ਨਾਲ ਤੂੰ ਗੁਰਮੰਤਰ ਦਾ ਜਾਪ ਜ਼ਰੂਰ ਕਰਿਆ ਕਰ। ਜਦੋਂ ਉਹ ਬਾਣੀ ਪੜ੍ਹਦਾ, ਸੁਖਮਨੀ ਸਾਹਿਬ ਦੀ ਬਾਣੀ ਪੜ੍ਹਦਾ, ਇਸ ਤੋਂ ਉਪਰੰਤ ਜੀ ਉਹ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦਾ। ਤੇ ਜਿਵੇਂ ਕਹਿੰਦੇ ਆ ਜੀ, ਫਿਰ ਮੌਲਵੀ ਜਿਹੜਾ ਸੰਤ ਬਾਬਾ ਨੰਦ ਸਿੰਘ ਮਹਾਰਾਜ ਜੀਆਂ ਦੇ ਪੈਰੀਂ ਡਿੱਗ ਕੇ ਉਹਨੇ ਕਿਹਾ ਵੀ ਮੇਰੀ ਜ਼ਿੰਦਗੀ ਬਦਲ ਗਈ, ਮੈਂ ਇੰਨੇ ਟਾਈਮ ਦਾ ਭਟਕ ਰਿਹਾ ਸੀ, ਮੈਂ ਰੱਬ ਨੂੰ ਮਿਲਣ ਦੀ ਤਾਂਘ ਪੈਦਾ ਕਰ ਰਿਹਾ ਸੀ, ਵੀ ਤੁਸੀਂ ਤਾਂ ਰੱਬੀ ਰੂਹ ਹੋ, ਮੈਨੂੰ ਦਰਸ਼ਨ ਦੇ ਕੇ ਨਾ ਤੁਸੀਂ ਮੇਰੀ ਜ਼ਿੰਦਗੀ ਸਵਾਰਤੀ। ਇੰਨੀ ਮਹਿਮਾ ਸੀ ਜੀ ਸੰਤ ਬਾਬਾ ਨੰਦ ਸਿੰਘ ਮਹਾਰਾਜ ਜੀਆਂ ਦੀ। ਤੇ ਵਾਹਿਗੁਰੂ ਜੀ, ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।